ਚੰਗੀ ਗੱਲ ਆ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ ਹੁਣੀ ਬਠਿੰਡੇ ਜ਼ਿਲ੍ਹੇ ਤੋਂ ਜਲਾਲਕੇ ਪਿੰਡ ਤੋਂ ਹਰੇਕ ਕੈਂਪ ਤੇ ਵੀਰੇ ਹੁਣੀ ਸੇਵਾ ਕਰਾਉਣ ਆਉਂਦੇ ਆ। ਉੱਥੋਂ ਇਕੱਠੇ ਹੋ ਕੇ ਸੰਗਤ ਰੂਪ ਦੇ ਵਿੱਚ ਇੱਥੇ ਆ ਕੇ ਸਾਰਾ ਦਿਨ ਪ੍ਰਸ਼ਾਦੇ ਪਾਣੀ ਦੀ ਸੇਵਾ ਕਰਾਉਣੀ ਆ, ਸੰਗਤਾਂ ਦੀ ਸੇਵਾ ਕਰਨੀ ਆ, ਕਿਉਂਕਿ ਜਿਹੜੇ ਦਵਾਈਆਂ ਦੇ ਲੰਗਰ ਲੱਗਦੇ ਆ, ਅੱਜ ਕਰੀਬ ਅੱਠ ਤੋਂ ਦਸ ਹਜ਼ਾਰ ਬੰਦੇ ਦਾ ਇਕੱਠ ਔਰ ਕਰੀਬ ਚਾਰ ਹਜ਼ਾਰ ਮਰੀਜ਼ ਜਿਨ੍ਹਾਂ ਨੇ ਦਵਾਈਆਂ ਲੈ ਕੇ ਜਾਣੀਆਂ, ਦੁਖੀ ਦੁਖਿਆਰੇ, ਕੋਈ ਸੰਗਲਾਂ ਨਾਲ ਬੰਨਿਆ, ਮੈਂਟਲੀ ਅਪਸੈਟ, ਕੋਈ ਆਪਣਿਆਂ ਨੂੰ ਮਾਰੀ ਕੁੱਟੀ ਜਾਂਦਾ, ਕੋਈ ਆਪਣੇ ਹੀ ਮਾਰੀ ਜਾਂਦਾ, ਕੋਈ ਕੱਪੜੇ ਪਾੜੀ ਜਾਂਦਾ।
ਦਫ਼ਤਰ। ਹਾਂਜੀ। ਕੋਲ ਹੀ ਆ। ਜੈ ਹੁੰਦੀ। ਹੂੰ ਹੂੰ।
ਇਸ ਤਰ੍ਹਾਂ ਦੀਆਂ ਭੈਣਾਂ, ਵੀਰ, ਬਾਪੂ, ਬਜ਼ੁਰਗ, ਬੱਚੇ, ਬੱਚੀਆਂ।
ਠੀਕ।
ਤੇ ਇਹ ਪ੍ਰਮਾਤਮਾ ਨੇ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਸਾਡੀ ਸਾਰਿਆਂ ਦੀ ਡਿਊਟੀ ਲਾਈ ਆ। ਜਿਵੇਂ ਹੋਰ ਵੀ ਬਹੁਤ ਸਾਰੇ ਪਿੰਡਾਂ ਤੋਂ ਵੀਰ ਸੇਵਾ ਕਰਨ ਆਉਂਦੇ ਨੇ ਤੇ ਅੱਜ ਬਾਈ ਉਹਨਾਂ ਨੂੰ ਮਿਲ ਕੇ ਬਹੁਤ ਚੰਗਾ ਲੱਗਿਆ। ਸੱਤ ਅੱਠ ਮਹੀਨੇ ਹੋ ਗਏ ਬਾਈ ਉਹਨਾਂ ਨੂੰ ਇੱਥੇ ਆਉਂਦਿਆਂ ਨੂੰ, ਸੇਵਾ ਕਰਾਉਂਦਿਆਂ ਨੂੰ। ਤੇ ਬਹੁਤ ਬਹੁਤ ਸ਼ੁਕਰੀਆ ਬਾਈ ਤੁਹਾਡਾ, ਤੁਹਾਡੇ ਨਗਰ ਦਾ, ਜਿੰਨੇ ਵੀ ਵੀਰ ਭਰਾ ਸੇਵਾ ਕਰਾਉਣ ਆਉਂਦੇ ਆ ਸਾਰਿਆਂ ਦਾ ਹੀ ਬਹੁਤ ਬਹੁਤ।
ਸਾਡੀ ਡਿਊਟੀ ਉੱਥੇ ਹੁੰਦੀ ਆ ਵੀ ਬਾਈ ਜੀ।
ਪਹਿਲਾਂ
ਹਾਂ, ਆਪਾਂ ਮਿਲੇ ਆ, ਆਪਾਂ ਮਿਲੇ ਆ ਪਹਿਲਾਂ ਵੀ।
ਹਾਂਜੀ।
ਜੀ ਜੀ ਜੀ।
ਪਹਿਲਾਂ
ਪਹਿਲਾਂ ਤੁਸੀਂ ਕੋਰਟ ਰੂਮ ਚ ਹੁੰਦੇ ਆ।
ਹਾਂਜੀ।
ਠੀਕ ਹੈ, ਠੀਕ ਹੈ।
ਨੰਬਰ ਚੈੱਕ
ਨਾ ਨਾ, ਬਹੁਤ ਠੀਕ ਹੈ, ਠੀਕ ਹੈ, ਠੀਕ। ਬਹੁਤ ਸ਼ੁਕਰੀਆ ਬਾਈ, ਜਿਉਂਦੇ ਵਸਦੇ ਰਹੋ ਬਾਈ, ਧੰਨਵਾਦ।
ਠੀਕ ਹੈ ਜੀ ਬਾਈ।
ਨਾ ਬਾਈ ਨਾ,
ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਬਾਈ ਤੁਹਾਡਾ, ਧੰਨਵਾਦ।
ਚਲੋ ਬਾਈ।
ਵਾਹਿਗੁਰੂ ਖਾਲਸਾ।
ਹਾਂ, ਵਾਹਿਗੁਰੂ ਜੀ।